ਕਿਤਾਬ ਕਾਫਲਾ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ ਰਹੇ ਹਾਂ ਡਾਕਟਰ ਤੁੱਗਾ ਗੁਰਪ੍ਰੀਤ ਦੀ ਕਿਤਾਬ 40 ਦਿਨ। ਅੱਜ ਅਪਾਂ ਪੜਾਂਗੇ ਇਸ ਕਿਤਾਬ ਦਾ ਦਿਨ 36ਵਾਂ। ਕੋयल ਗਾਉਣ ਲਈ ਸਰੋਤੇ ਨਹੀਂ ਲੱਭਦੀ। ਸ਼ੇਰ ਤੁਰਦਿਆਂ ਸਲਾਮਾ ਨਹੀਂ ਭਾਂਦੇ। ਅਤੇ ਕਾਮਯਾਬੀ ਨੂੰ ਬੱਦਲ ਵਾਂਗ गढ़ਕਣ ਦੀ ਲੋੜ ਨਹੀਂ ਹੁੰਦੀ। ਰਾਤੋ-ਰਾਤ ਮਿਲੀ ਸਫਲਤਾ ਪਿੱਛੇ ਕਈ ਸਾਲਾਂ ਦੀ ਮਿਹਨਤ ਛੁਪੀ ਹੁੰਦੀ ਹੈ। ਅਜੇ ਦੁਪਹਿਰ ਨਹੀਂ ਸੀ ਹੋਈ। ਪਰ ਸੂਰਜ ਦੀ ਤਪਸ਼ ਹਰ ਪਲ ਵੱਧ ਰਹੀ ਸੀ ਘੋੜਿਆਂ ਦੀ ਟਪ ਟਪ ਸੁਣ ਕੇ ਕਿਸ ਨੇ ਪਿੱਛੇ ਮੁੜ ਕੇ ਵੇਖਿਆ ਦੋ ਘੋੜੇ ਇੱਕ ਬੱਗੀ ਲਈ ਆ ਰਹੇ ਸਨ ਉਸ ਨੂੰ ਮੂਰੇ ਬੈਠਾ ਚਾਲਕ ਹੀ ਦਿਸ ਰਿਹਾ ਸੀ ਬੱਗੀ ਉਹਨਾਂ ਦੇ ਕੋਲ ਆ ਕੇ ਰੁਕ ਗਈ ਉਸ ਵਿੱਚੋਂ ਇੱਕ ਸੇਠ ਨੇ ਉਤਰ ਕੇ ਫਕੀਰ ਦੇ ਚਰਨ ਸਪਰਸ਼ ਕੀਤੇ ਤੇ ਕਿਹਾ ਆਓ ਬੱਗੀ 'ਚ ਬੈਠੋ ਤੇ ਮੇਰੇ ਨਾਲ ਮੇਰੇ ਘਰ ਚੱਲੋ ਇਹ ਤਾਂ ਦੋ ਕੋਤੇ ਹੈ ਮੇਰਾ ਘਰ ਸ਼ਹਿਰ ਦਾ ਸਭ ਤੋਂ ਆਲੀਸ਼ਾਨ ਉਹਤੇ ਤੁਹਾਨੂੰ ਹਰ ਸਹੂਲਤ ਮਿਲੇਗੀ ਮੇਰੇ ਰਸੋਈਏ ਦੇ ਲਜੀਜ਼ ਪਕਵਾਨ ਸਾਰੇ ਇਲਾਕੇ ਵਿੱਚ ਮਸ਼ਹੂਰ ਹਨ ਫਕੀਰ ਨੇ ਆਸ਼ੀਰਵਾਦ ਦਿੰਦਿਆਂ ਕਿਹਾ ਤੁਸੀਂ ਬੜੇ ਦਿਆਲੂ ਲੱਗਦੇ ਹੋ ਤੁਹਾਡੇ ਤੇ ਪ੍ਰਮਾਤਮਾ ਦੀ ਬੜੀ ਰਹਿਮਤ ਹੈ ਦਾਵਤ ਦਾ ਸ਼ੁਕਰੀਆ ਪਰ ਅਸੀਂ ਰੱਬ ਦੀ ਮੌਜ ਵਿੱਚ ਹੌਲੀ-ਹੌਲੀ ਪੈਦਲ ਹੀ ਚੱਲੇ ਜਾਵਾਂਗੇ ਸੋਣਾ ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜਦੋਂ ਸੇਖ ਨਮਸਕਾਰ ਕਰਕੇ ਦੁਆਰਾ ਬੱਗੀ ਵਿੱਚ ਬੈਠ ਕੇ ਚਲਾ ਗਿਆ ਕੇਸਰ ਨੇ ਫਕੀਰ ਕੋਲੋਂ ਉਸ ਦੇ ਘਰ ਨਾ ਜਾਣ ਦਾ ਕਾਰਨ ਪੁੱਛਿਆ ਫਕੀਰ ਨੇ ਜਵਾਬ ਦਿੱਤਾ ਉਸ ਦੀ ਭਾਵਨਾ ਸੇਵਾ ਦਾ ਸੰਗਤ ਕਰਨ ਦੀ ਨਹੀਂ ਸੀ ਸਗੋਂ ਆਪਣਾ ਵਿਖਾਵਾ ਕਰਨ ਦੀ ਸੀ ਸਾਡਾ ਉਸ ਦੇ ਘਰ ਜਾਣਾ ਉਚਿਤ ਨਹੀਂ ਸੀ ਫਕੀਰ ਨੇ ਕੇਸਰ ਨੂੰ ਸਮਝਾਇਆ ਲੋਕ ਵਿਖਾਵੇ ਦੀ ਲੋੜ ਆਤਮ ਵਿਸ਼ਵਾਸ ਦੀ ਕਮੀ ਤੋਂ ਪੈਦਾ ਹੁੰਦੀ ਹੈ ਫਕੀਰ ਨੇ ਕੁਝ ਸੋਚਦਿਆਂ ਕਿਹਾ ਸ਼ੌਰਤ ਦੀ ਭੁੱਖ ਸਾਡਾ ਆਪਣਾ ਹੀ ਨੁਕਸਾਨ ਕਰਦੀ ਹੈ ਸ਼ੌਰਤ ਪਰਸ਼ਾਵੇਂ ਵੰਧ ਜੇ ਫੜਨ ਦੀ ਕੋਸ਼ਿਸ਼ ਕਰੋ ਤਾਂ ਹੱਥ ਨਹੀਂ ਆਉਂਦੀ ਪਰ ਜੇ ਮੂੰਹ ਮੰਝਲ ਦੀ ਰੋਸ਼ਨੀ ਵੱਲ ਕਰਕੇ ਤੁਰਦੇ ਜਾਓ ਤਾਂ ਪਰਛਾਵੇਂ ਵਾਂਗ ਪਿੱਛੇ-ਪਿੱਛੇ ਆਉਂਦੀ ਹੈ ਫਕੀਰ ਨੇ ਕਥਾ ਦਾ ਦੀਵਾ ਬਾਲਿਆ ਪਿੰਡੋਂ ਬਹਾ ਟੋਬੇ ਦੇ ਕੰਡੇ ਜਨਮੇ ਇੱਕ ਛੋਟੇ ਜਿਹੇ ਮੱਛਰ ਨੇ ਆਪਣੀ ਮਾਂ ਨੂੰ ਪੁੱਛਿਆ ਮਾਂ ਮੈਂ ਪਿੰਡ ਦਾ ਗੇੜਾ ਮਾਰਾਂ ਮਾਂ ਚਲਾ ਜਾ ਪੁੱਤਰਾ ਪਰ ਖਿਆਲ ਰੱਖੀ ਕਿਸੇ ਦੇ ਬਹੁਤਾ ਨੇੜੇ ਨਾ ਜਾਈ ਮਾਂ ਨੇ ਚੇਤਾਵਨੀ ਦਿੱਤੀ ਮਟਰ ਸਾਰਾ ਪਿੰਡ ਘੁੰਮ ਕੇ ਜਦੋਂ ਵਾਪਸ ਆਇਆ ਤਾਂ ਮਾਂ ਨੇ ਪੁੱਛਿਆ ਕਿ ਮੇਰੇ ਹਾ ਲੈ ਮਾਂ ਤੂੰ ਤੇ ਐਵੇਂ ਡਰਾਈ ਜਾਂਦੀ ਸੀ ਮੈਨੂੰ ਵੇਖ ਕੇ ਤਾਂ ਲੋਕ ਖੁਸ਼ੀ ਬਹੁਤ ਹੋਏ ਤਾੜੀਆਂ ਤੇ ਤਾੜੀਆਂ ਵੱਜ ਰਹੀਆਂ ਸਨ ਮੱਛ ਨੇ ਬੜੀ ਆਕਰ ਨਾਲ ਦੱਸਿਆ ਕੇਸਰ ਨੂੰ ਗੱਲ ਸੁਣ ਕੇ ਹਾਸਾ ਆ ਗਿਆ ਫਕੀਰ ਨੇ ਕੁਝ देर ਰੁਕੇ ਗੰਭੀਰਤਾ ਨਾਲ ਗੱਲ ਜਾਰੀ ਰੱਖੀ ਮਨੁੱਖੀ ਮਨ ਦੀ ਇੱਕ ਬੁਨਿਆਦੀ ਲੋੜ ਹੈ ਕਿ ਲੋਕ ਉਸ ਨੂੰ ਚੰਗਾ ਕਹਿਣ ਲੋੜ ਤੋਂ ਵੱਧ ਸ਼ੌਂਕ ਦੀ ਲਾਲਸਾ ਕਈ ਵਾਰ ਬੇਕਦਰੀ ਦਾ ਕਾਰਨ ਵੀ ਬਣ ਜਾਂਦੀ ਹੈ ਤੇ ਜ਼ਿੰਦਗੀ ਨੂੰ ਨਰਕ ਬਣਾ ਸਕਦੀ ਹੈ ਮੁੱਲਵਾਨ ਬਣੀਏ ਕੀਮਤੀ ਨਹੀਂ ਫਕੀਰ ਨੇ ਗੱਲ ਜਾਰੀ ਰੱਖਦੇ ਹਾਂ ਇੱਕ ਹੋਰ ਕਹਾਣੀ ਸ਼ੁਰੂ ਕੀਤੀ ਮਰਨ ਕਿਨਾਰੇ ਇੱਕ ਬਿਰਧ ਬਾਪ ਨੇ ਆਪਣੇ ਇਕਲੌਤੇ ਪੁੱਤਰ ਨੂੰ ਕੋਲ ਬੁਲਾ ਕੇ ਕਿਹਾ ਪੁੱਤਰ ਆਹ ਲਾ ਮੇਰੀ ਪੁਰਾਣੀ ਘੜੀ ਇਹ 100 ਸਾਲ ਪੁਰਾਣੀ ਹੈ ਬਾਜ਼ਾਰ ਜਾ ਕੇ ਕਵਾੜੀਏ ਕੋਲੋਂ ਪਤਾ ਕਰ ਕਿੰਨੇ ਕੁ ਦੀ ਵਿਕੇਗੀ ਬਾਜ਼ਾਰ ਤੋਂ ਵਾਪਸ ਆ ਕੇ ਪੁੱਤਰ ਨੇ ਕਿਹਾ ਕਵਾੜੀਆ ਤਾਂ ਇਹਦੇ ਸਿਰਫ 5 ਰੁਪਏ ਦੇ ਰਿਹਾ। ਚਲ ਕਿਸੇ ਘੜੀਆਂ ਵਾਲੇ ਕੋਲੋਂ ਪੁੱਛ ਕੇ ਆ। ਪਿਤਾ ਨੇ ਕਿਹਾ ਪੁੱਤਰ ਸ਼ਹਿਰ ਦੇ ਘੜੀ ਸਾਜ ਕੋਲ ਗਿਆ ਤੇ ਆ ਕੇ ਦੱਸਿਆ ਘੜੀ ਸਾਜ ਇਹਦੇ 20 ਰੁਪਏ ਦੇ ਰਿਹਾ ਹੈ। ਹੁਣ ਇਸ ਘੜੀ ਨੂੰ ਸ਼ਹਿਰ ਦੇ ਅਜਾਇਬ ਘਰ ਵਿੱਚ ਲੈ ਜਾ ਪਿਤਾ ਨੇ ਕਿਹਾ। ਪੁੱਤਰ ਅਜਾਇਬ ਘਰ ਗਿਆ। ਉਹ ਘੜੀ ਦਾ ਮੁੱਲ ਪਵਾ ਕੇ ਭੱਜਿਆ-ਭੱਜਿਆ ਵਾਪਸ ਆਇਆ ਤੇ ਖੁਸ਼ ਹੋ ਕੇ ਦੱਸਣ ਲੱਗਾ। ਪਿਤਾ ਜੀ ਅਜਾਇਬ ਘਰ ਵਿੱਚ ਤਾਂ ਉਹਨਾਂ ਵੇਖਦਿਆਂ ਹੀ ਇਸ ਦੀ ਕੀਮਤ 5000 ਰੁਪਏ ਲਾ ਦਿੱਤੇ। ਬਾਸ ਪੁੱਤਰਾ ਮੈਂ ਇਹੋ ਹੀ ਸਮਝਾਉਣਾ ਸੀ ਪਿਤਾ ਨੇ ਕਿਹਾ ਤੇਰਾ ਸਹੀਮਲ ਉਹੀ ਸਮਝੇਗਾ ਜਿਸ ਨੂੰ ਤੇਰੇ ਗੁਣਾਂ ਦੀ ਕਦਰ ਹੋਵੇਗੀ ਬਲਦੇ ਦੀਵੇ ਦੀ ਕਦਰ ਰਾਤ ਦੇ ਹਨੇਰੇ ਵਿੱਚ ਹੀ ਪੈਂਦੀ ਹੈ ਕਹਿੰਦਿਆਂ ਪਿਤਾ ਨੇ ਸਵਾਸ ਤੇ ਆਗ ਦਿੱਤੇ ਸ਼ਾਮ ਢਲ ਰਹੀ ਸੀ ਆਕਾਸ਼ ਦੀ ਲਾਲੀ ਹੌਲੀ ਹੌਲੀ ਹਨੇਰੇ ਵਿੱਚ ਘੁਲ ਰਹੀ ਸੀ ਸਾਹਮਣੇ ਇੱਕ ਛੋਟਾ ਜਿਹਾ ਪਿੰਡ ਨਜ਼ਰ ਆਇਆ ਕੋਲੋਂ ਲੰਘਦੇ ਰਾਹੀ ਤੋਂ ਪੁੱਛਣ ਤੇ ਪਤਾ ਲੱਗਾ ਕਿ ਪਿੰਡ ਦਾ ਨਾਮ ਨੀਂ ਰਾਮਪੁਰਾ ਹੈ ਟਾਣੇ ਰਾਮਪੁਰਾ ਦੇ ਘਰ ਦੇਖਣ ਲੱਗ ਪਏ ਛੋਟੀਆਂ-ਛੋਟੀਆਂ ਛੰਨਾ ਵਰਗੇ ਘਰ ਬੰਦੇ ਦੇ ਲੱਕ ਕੋ ਜਿੰਨੀ ਉੱਚੀ ਮਿੱਟੀ ਦੀ ਕੰਦ ਅਤੇ ਕੰਦਾਂ ਉੱਪਰ ਸਰਕੜੇ ਦੀ ਗੋਲ ਛੱਤ ਵੇਖ ਕੇ ਕਿਸੇ ਨੂੰ ਆਪਣੇ ਪਿੰਡ ਵਾਲੇ ਤੂੜੀ ਦੇ ਕੁੱਪ ਯਾਦ ਆ ਗਏ। ਇਸ ਇਲਾਕੇ ਵਿੱਚ ਤੇਜ਼ ਹਵਾ ਤਕਰੀਬਾ ਰੋਜ਼ ਹੀ ਵਗਦੀ ਸੀ। ਆਂਦੇ ਆਲੇ ਦੁਆਲੇ ਸਰਕੜੇ ਦਾ ਵਾਗਲਾ ਸੀ। ਸ਼ਾਇਦ ਹਵਾ ਨਾਲ ਉੱਡਣ ਵਾਲੀ ਧੂੜ ਮਿੱਟੀ ਤੋਂ ਬਚਾ ਲਈ। ਘਰਾਂ ਵਿੱਚੋਂ ਦੀਵਿਆਂ ਦੀ ਕਿਸਮੈਲੀ ਜਿਹੀ ਰੌਸ਼ਨੀ ਨੀਵੇਂ ਦਰਵਾਜ਼ਿਆਂ ਤੋਂ ਬਾਹਰ ਝਾਤੀਆਂ ਮਾਰ ਰਹੀ ਸੀ ਜਿਵੇਂ ਕਿਸੇ ਦੇ ਆਉਣ ਦੀ ਉਡੀਕ ਕਰ ਰਹੀ ਹੋਵੇ ਅੰਛੀਆਂ ਦੀਆਂ ਲੰਮੀਆਂ ਡਾਰਾਂ ਉਡੀਕ ਦੇ ਆਲਣਿਆਂ ਵੱਲ ਚਾਂ-ਚਾਂ ਵਾਪਸ ਜਾ ਰਹੀਆਂ ਸਨ ਘਰਾਂ ਵਿੱਚੋਂ ਉੱਠਦਾ ਧੂਆਂ ਬਾਹਰ ਗਏ ਕੰਮਿਆਂ ਨੂੰ ਸੰਕੇਤ ਦੇ ਰਿਹਾ ਸੀ ਖਾਓ ਪੀਓ ਹੋ ਰਿਹਾ ਹੈ ਕੇਸਰ ਤੇ ਫਕੀਰ ਇਹਨਾਂ ਘਰਾਂ ਦੇ ਨੇੜੇ ਹੀ ਬਣੇ ਇੱਕ ਛੋਟੇ ਜਿਹੇ ਲਾਲ ਰੰਗ ਦੇ ਮੰਦਰ ਦੇ ਬਾਹਰ ਆਤ ਕੱਟਣ ਲਈ ਰੁਕ ਗਏ ਲੰਮਾ ਪਿਆ ਕੇਸਰ ਢਲਦੇ ਸੂਰਜ ਨੂੰ ਧਿਆਨ ਨਾਲ ਵੇਖਣ ਲੱਗਿਆ ਉਸਨੂੰ ਮਹਿਸੂਸ ਹੋਇਆ ਜਿਵੇਂ ਸੂਰਜ ਹੌਲੀ-ਹੌਲੀ ਕਿਸੇ ਨਾਲ ਗੱਲਾਂ ਕਰ ਰਿਹਾ ਹੋਵੇ ਰਾਤ ਨੂੰ ਮੇਰਾ ਸਨੇਹਾ ਦੇ ਦੇਵੀ ਕਿ ਮੈਂ ਕੱਲ ਸਵੇਰੇ ਉਸ ਨੂੰ ਮਿਲਣ ਆਵਾਂਗਾ ਸੂਰਜ ਨੇ ਤਰਕਾਲਾ ਨੂੰ ਕਿਹਾ ਤਰਕਾਲਾ ਨੇ ਰਾਤ ਨੂੰ ਸੂਰਜ ਦਾ ਸਨੇਹਾ ਦਿੱਤਾ ਤਾਂ ਰਾਤ ਨੇ ਉਦਾਸ ਹੋ ਕੇ ਕਿਹਾ ਸੂਰਜ ਨੂੰ ਦੱਸ ਦੇਵੀ ਕਿ ਮੈਂ ਉਡੀਕਦਿਆਂ ਉਡੀਕਦਿਆਂ ਸਵੇਰ ਤੱਕ ਮੁੱਕ ਜਾਵਾਂਗੀ ਰੇਗਿਸਤਾਨ ਦੀ ਉਦਾਸ ਚੁੱਪ ਨੂੰ ਕਿਸੇ ਹੌਕੇ ਨੇ ਤੋੜਿਆ ਸ਼ਾਇਦ ਇਹ ਹੌਕਾ ਤਰਕਾਲਾ ਦਾ ਸੀ ਜਾਰਾਤ ਦਾ ਸੀ ਜਾਂ ਜੀਤੀ ਦਾ ਕਿ ਅਸੀਂ ਮੀ ਰਾਤ ਤੇ ਸੂਰਜਾਂ ਕਦੇ ਨਹੀਂ ਮਿਲਾਂਗੇ ਜੀਤੀ ਨੇ ਕੇਸਰ ਨੂੰ ਪੁੱਛਿਆ ਕੇਸਰ ਦੀ ਅੱਖ ਇੱਕਦਮ ਖੁੱਲ ਗਈ ਰਾਤ ਅਜੇ ਬਾਕੀ ਸੀ ਰਾਤ ਦੇ ਸਿਰ ਤੇ ਹੱਥ ਰੱਖ ਕੇ ਖੜਾ ਅੱਧਾ ਕੋ ਚੰਨ ਚੁੱਪ ਤੇ ਉਦਾਸ ਸੀ ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ ਕੱਲ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ ਮੇਰੇ ਤੋਂ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਕਿਤਾਬ ਕਾਫਲਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਧੰਨਵਾਦ